ਇਹ ਉਹੀ ਥਾਰ ਹੈ ਜੀ ਜਿਹੜੀ ਮਹਿਸੂਸਾਂ ਵਾਲੇ ਮੇਲੇ ਦੇ ਵਿੱਚ ਸਟੰਟ ਮਾਰਦੀ ਸੀਗੀ। ਇਸ ਬੱਚੇ ਦੀ ਜਿਹੜੀ ਉਮਰ ਹੈ, ਪੁੱਛਣ ਤੇ ਪਾਈ ਗਈ ਕਿ ਬਾਈ ਸਾਲ ਹੈ। ਔਰ ਦੇਖੋ, ਉਸ ਮਾਂ-ਬਾਪ ਨੇ ਬਾਈ ਸਾਲ ਦਾ ਬੱਚਾ ਜਿਹੜਾ ਕਿੰਨੀਆਂ ਤੰਗੀਆਂ ਸਹਿ ਕੇ, ਆਪਣੇ ਮੂੰਹ ਦੇ ਵਿੱਚੋਂ ਰੋਟੀਆਂ ਕੱਢ ਕੇ ਤੇ ਬੱਚੇ ਜਿਹੜੇ ਪਾਲੇ ਆ, ਪਰ ਇਹ ਬੱਚੇ ਸਮਝਦੇ ਨਹੀਂ। ਇਹਨਾਂ ਨੇ ਆਪਣੀ ਜਾਨ ਜਿਹੜੀ ਹੈ ਸਟੰਟ ਮਾਰ ਕੇ ਖਤਰੇ 'ਚ ਪਾਈ ਹੈ ਤੇ ਕਿਸੇ ਹੋਰ ਦੀ ਜਾਨ ਵੀ ਜਿਹੜੀ ਲੈ ਸਕਦੇ ਸੀ, ਜਦ ਕਿ ਇਹ ਜਿਹੜੇ ਥਾਰ ਹੈ ਇਹ ਸਿਰਫ ਸਵਾਰੀ ਕਰਨ ਵਾਸਤੇ ਆ, ਦੂਰ ਦੁਰਾਡੇ ਆਉਣ ਜਾਣ ਵਾਸਤੇ ਆ, ਨਾ ਕਿ ਸਟੰਟ ਮਾਰਨ ਵਾਸਤੇ ਆ। ਤੇ ਪਲੀਜ਼ ਸਾਰੇ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਵੀ ਬੇਨਤੀ ਕਰਦੇ ਹਾਂ ਅਸੀਂ ਕਿ ਇਹਨਾਂ ਦਾ ਜਿਹੜਾ ਸਹੀ ਇਸਤੇਮਾਲ ਹੈ ਉਹ ਕਰੋ ਤੇ ਸਟੰਟ ਨਾ ਮਾਰੋ। ਸਟੰਟ ਨਾ ਮਾਰ ਕੇ ਸਟੰਟ ਮਾਰ ਕੇ ਆਪਣੀ ਜਾਨ ਜਿਹੜੀ ਆ ਖਤਰੇ ਵਿੱਚ ਨਾ ਪਾਓ। ਇਹ ਮਨੁੱਖਾ ਜਨਮ ਹੈ, ਬਹੁਤ ਮੁਸ਼ਕਲ ਮਿਲਿਆ ਹੈ। ਇਸ ਚੀਜ਼ ਦੀ ਕਦਰ ਕਰੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ ਤੇ ਜਿਹੜੇ ਹੈ ਪੁਲਿਸ ਹੈ ਤੇ ਪੇਰੈਂਟਸ ਦਾ ਕਹਿਣਾ ਮੰਨੋ ਤੇ ਜਿਹੜੇ ਥਾਰ ਦੇ ਜਾਂ ਟਰੈਕਟਰਾਂ ਦੇ, ਮੋਟਰਸਾਈਕਲ ਦੇ ਸਟੰਟ ਮਾਰਨੇ ਬੰਦ ਕਰੋ ਪਲੀਜ਼। Thank you ਜੀ।